ਬਾਣੀ ਪੜ੍ਹਦੇ ਸਮੇਂ ਮਨ ਕਿਉਂ ਨਹੀਂ ਲੱਗਦਾ, ਇਸ ਬਾਰੇ ਅੱਜ ਆਪਾਂ ਚਰਚਾ ਕਰਾਂਗੇ। ਇੱਕ ਨੌਜਵਾਨ ਸੀਗੇ ਅਰਜਨ ਸਿੰਘ। ਉਹ ਹਰ ਰੋਜ਼ ਨਿਤਨੇਮ ਕਰਦਾ ਸੀ, ਪਰ ਮਨ ਕਦੇ ਨਹੀਂ ਟਿਕਦਾ ਸੀ। ਕਦੇ ਫੋਨ ਆਉਂਦਾ, ਕਦੇ ਮਨ ਵਿੱਚ ਹੋਰ ਵਿਚਾਰ ਆਉਂਦੇ ਤੇ ਕਦੇ ਉਹ ਸਿਰਫ ਉਤਕਾਹਟ। ਇੱਕ ਦਿਨ ਉਸਨੇ ਆਪਣੇ ਮਨ ਵਿੱਚ ਪੁੱਛਿਆ, ਬਾਣੀ ਤਾਂ ਗੁਰੂ ਦਾ ਬਚਨ ਹੈ, ਫਿਰ ਮੇਰਾ ਮਨ ਕਿਉਂ ਨਹੀਂ ਟਿਕਦਾ? ਉਹ ਇੱਕ ਬਾਬਾ ਜੀ ਕੋਲ ਗਿਆ। ਬਾਬਾ ਜੀ ਹੱਸ ਕੇ ਕਹਿੰਦੇ, ਪੁੱਤਰਾ, ਜਿਵੇਂ ਤੂੰ ਰੋਟੀ ਖਾਂਦਾ ਹੈ, ਪਰ ਜੇ ਮਨ ਕਿਸੇ ਹੋਰ ਗੱਲ ਵਿੱਚ ਹੋਵੇ ਤਾਂ ਰੋਟੀ ਦਾ ਸਵਾਦ ਨਹੀਂ ਆਉਂਦਾ। ਇਹੀ ਗੱਲ ਹਾਲ ਬਾਣੀ ਦਾ ਹੈ। ਜਦ ਤੱਕ ਮਨ ਸ਼ਾਂਤ ਨਹੀਂ, ਬਚਨ ਦਾ ਰਸ ਨਹੀਂ ਮਿਲਦਾ। ਬਾਣੀ ਪੜ੍ਹਨਾ ਮਤਲਬ ਸਿਰਫ ਸ਼ਬਦ ਪੜ੍ਹਨਾ ਨਹੀਂ, ਗੁਰੂ ਨਾਲ ਗੱਲ ਕਰਨਾ ਹੈ। ਜਦ ਤੂੰ ਹਰ ਅੱਖਰ ਨੂੰ ਸੁਣਦਾ ਹੈ, ਸਮਝਦਾ ਹੈ ਤੇ ਗੁਰੂ ਨੂੰ ਆਪਣੇ ਸਾਹਮਣੇ ਮੰਨ ਕੇ ਪੜ੍ਹਦਾ ਹੈ, ਮਨ ਆਪਣੇ ਆਪ ਲੱਗ ਜਾਣਾ ਹੈ। ਅਰਜਨ ਨੇ ਅਗਲੇ ਦਿਨ ਜਦ ਬਾਣੀ ਪੜ੍ਹੀ, ਉਹ ਗੁਰੂ ਦੇ ਚਰਨਾਂ ਵਿੱਚ ਬੈਠਿਆ ਸੀ। ਸਾਰੀ ਦੁਨੀਆ ਖਾਮੋਸ਼ ਸੀ ਤੇ ਪਹਿਲੀ ਵਾਰ ਉਸ ਨੂੰ ਬਾਣੀ ਦਾ ਰਸ ਮਿਲਿਆ। ਉਹ ਸਮਝ ਗਿਆ, ਬਾਣੀ ਸਿਰਫ ਪੜ੍ਹਨੀ ਨਹੀਂ, ਜੀਣੀ ਹੁੰਦੀ ਹੈ।